ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਆ ਖੇਤਰਾਂ ਵਿੱਚ ਜਿਹੜਾ ਪੰਜ ਤੇ ਛੇ ਨੂੰ ਸਿਸਟਮ ਲੱਗਣ ਜਾ ਰਿਹਾ, ਕਿਹੜੇ ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ, ਕਿੱਥੇ ਕਿੱਥੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ, ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਤੇਜ਼ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੀਡੀਓ ਵਿੱਚ ਆਪਾਂ ਸਿਰਫ ਸਿਸਟਮ ਦੀ ਗੱਲ ਕਰਾਂਗੇ, ਪੰਜ ਤੇ ਛੇ ਨੂੰ ਜਿਹੜਾ ਲੱਗਣ ਜਾ ਰਿਹਾ, ਕਿਹੜੇ ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ, ਕੀ ਅਪਡੇਟ ਹੈ, ਤਾਂ ਇਸ ਸਿਸਟਮ ਵਿੱਚ ਕੀ ਬਦਲਾਅ ਜਿਹੜਾ ਵੇਖਣ ਨੂੰ ਮਿਲਿਆ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਅਗਲੀ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ, ਤੁਹਾਡੇ ਤੱਕ ਜ਼ਰੂਰ ਪਹੁੰਚਾ ਦਿੱਤੀ ਜਾਵੇ। ਤਾਂ ਉਸ ਤੋਂ ਪਹਿਲਾਂ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਚਾਰ ਜਨਵਰੀ ਨੂੰ ਕਾਫੀ ਆਪਾਂ ਗੱਲ ਕਰੀਏ ਦੁਪਹਿਰ ਸ਼ਾਮ ਦੇ ਆਸ-ਪਾਸ ਤੇ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਦੁਪਹਿਰ ਸ਼ਾਮ ਦੇ ਆਸ-ਪਾਸ ਕਈ ਖੇਤਰਾਂ ਵਿੱਚ ਵਧੀਆ ਜਿਹੜੀ ਧੁੱਪ ਲੱਗੀ। ਕੁਝ ਆਪਾਂ ਗੱਲ ਕਰੀਏ ਜਿਹੜੀ ਸਰਦੀ ਤੋਂ ਰਾਹਤ ਮਿਲੀ ਹੈ ਪੰਜਾਬ ਦੇ ਵਾਸੀਆਂ ਨੂੰ, ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਵੀ ਵਧੀਆ ਜਿਹੜੀ ਧੁੱਪ ਲੱਗੀ ਅੱਜ ਚਾਰ ਜਨਵਰੀ ਨੂੰ। ਤੇ ਕੱਲ੍ਹ ਆਪਾਂ ਸਿਸਟਮ ਦੀ ਗੱਲ ਕਰੀਏ ਤਾਂ ਪੰਜ ਜਨਵਰੀ ਤੇ ਛੇ ਜਨਵਰੀ ਇਹ ਦੋ ਦਿਨ ਮੇਨ ਰਹਿਣਗੇ। ਤਾਂ ਇਸ ਵਿੱਚ ਜਿਹੜੇ ਮੇਨ ਜ਼ਿਲ੍ਹੇ ਅਫੈਕਟ ਹੋਣਗੇ ਆ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਹੋ ਗਏ, ਕੁਝ ਮਾਝਾ ਦੁਆਬਾ ਦੇ ਖੇਤਰ ਹੋ ਗਏ, ਕੁਝ ਪੂਰਬੀ ਹੋ ਗਏ ਜਾਂ ਮੱਧ ਕੇਂਦਰ ਹੋ ਗਏ ਜਾਂ ਕੁਝ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ। ਤਾਂ ਇੱਥੇ ਜਿਹੜੇ ਜ਼ਿਆਦਾ ਸੰਭਾਵਨਾ ਰਹੇਗੀ। ਤਾਂ ਜ਼ਿਲ੍ਹੇ ਵਾਈਜ਼ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਮੇਨ ਤੌਰ 'ਤੇ ਜਿਹੜਾ ਮਾਝਾ ਦੁਆਬਾ ਦੇ ਖੇਤਰ ਪਠਾਨਕੋਟ, ਗੁਰਦਾਸਪੁਰ ਹੋ ਗਿਆ, ਉਸ ਤੋਂ ਅੰਮ੍ਰਿਤਸਰ, ਤਰਨਤਾਰਨ ਦੇ ਕੁਝ ਭਾਗ ਹੋ ਗਏ, ਜਲੰਧਰ, ਕਪੂਰਥਲਾ ਦੇ ਕੁਝ ਭਾਗ ਹੋ ਗਏ, ਤਾਂ ਉਸ ਤੋਂ ਬਾਅਦ ਹੁਸ਼ਿਆਰਪੁਰ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ ਇਸ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਲੁਧਿਆਣਾ ਹੋ ਗਿਆ, ਲੁਧਿਆਣਾ ਦਾ ਉੱਤਰ ਪੂਰਬੀ ਇਲਾਕਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਦੇ ਕੁਝ ਭਾਗ ਹੋ ਗਏ, ਮੋਹਾਲੀ, ਚੰਡੀਗੜ੍ਹ ਹੋ ਗਿਆ। ਤੇ ਜਿਹੜੇ ਮੇਨ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਜਿਹੜਾ ਹਲਚਲਾਂ ਹੋਣ ਦੀ ਸੰਭਾਵਨਾ ਫਿਲਹਾਲ ਦੀ ਘੜੀ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਜਿਹੜੇ ਆਪਣੇ ਹਰਿਆਣਾ ਦੇ ਗੱਲ ਕਰੀ ਜਿਹੜੇ ਕੈਥਲ ਹੋ ਗਿਆ, ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਜਾਂ ਦਿੱਲੀ ਦੇ ਨਾਲ ਲੱਗਦੇ ਖੇਤਰ ਹੋ ਗਏ, ਪਾਣੀਪਤ ਹੋ ਗਿਆ, ਸੋਨੀਪਤ ਹੋ ਗਿਆ, ਉਸ ਦੇ ਨਾਲ ਪੰਚਕੂਲਾ ਦੇ ਇਲਾਕੇ ਜਾਂ ਇਸ ਦੇ ਨਾਲ ਲੱਗਦੇ ਕੁਛ ਆਪਾਂ ਗੱਲ ਕਰੀ ਜਿਹੜੇ ਹਿਸਾਰ ਦੇ ਕੁਛ ਖੇਤਰ ਹੋ ਗਏ, ਤਾਂ ਇੱਥੇ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ ਹਿਸਾਰ ਦੇ ਇਲਾਕੇ, ਸਿਰਸਾ ਤੇ ਫਤਿਹਾਬਾਦ, ਇਹਨਾਂ ਵਿੱਚ ਸੰਭਾਵਨਾ ਬਹੁਤ ਹੀ ਘੱਟ ਰਹੇਗੀ, ਯਾਨੀ ਕਿ ਹੋ ਸਕਦਾ ਇੱਕਾ ਦੁੱਕਾ ਭਾਗਾਂ ਵਿੱਚ ਜਿਹੜੀ ਬੱਦਲਵਾਈ ਬਣ ਸਕਦੀ। ਜਦੋਂ ਵੀ ਜਿਹੜਾ ਸਿਸਟਮ ਆਉਂਦਾ ਪੱਛਮੀ ਸਿਸਟਮ, ਤੇ ਇਸ ਕਰਕੇ ਬੱਦਲਵਾਈ ਜਿਹੜੇ ਉਤਲੇ ਖੇਤਰਾਂ ਵਿੱਚ ਬਣਦੀ, ਤੇ ਇਸ ਕਰਕੇ ਹੋਰ ਵੀ ਇਸ ਵਿੱਚ ਜਿਹੜਾ ਫੈਲਾਅ ਹੋ ਸਕਦਾ ਹੈ। ਤਾਂ ਇਸ ਕਰਕੇ ਆਪਾਂ ਗੱਲ ਗੱਲ ਕਰੀਏ ਜਿਹੜੇ ਬਾਕੀ ਜ਼ਿਲ੍ਹੇ ਰਹਿ ਗਏ ਨੇ, ਆ ਫਿਰੋਜ਼ਪੁਰ ਹੋ ਗਿਆ ਜਾਂ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਤਾਂ ਜਾਂ ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਮੋਗਾ ਹੋ ਗਿਆ, ਕੁਛ ਆਪਾਂ ਗੱਲ ਲੁਧਿਆਣਾ ਦਾ ਜਿਹੜਾ ਪੱਛਮੀ ਖੇਤਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਬਰਨਾਲਾ ਦੇ ਖੇਤਰ ਹੋ ਗਏ, ਤੇ ਬਾਕੀ ਜਿਹੜੇ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ ਹੋ ਗਿਆ, ਸੂਰਤਗੜ੍ਹ ਹੋ ਗਿਆ, ਉਸ ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਰੋਹਤਕ ਹੋ ਗਿਆ। ਤੇ ਇੱਥੇ ਕਿਤੇ ਕਿਤੇ ਜਿਹੜੀ ਬੱਦਲਵਾਈ ਪਹੁੰਚ ਸਕਦੀ ਹਲਕੀ ਸੰਘਣੀ ਕੁਝ ਖੇਤਰਾਂ ਵਿੱਚ।
ਤਾਂ ਜਿਸ ਕਰਕੇ ਇੱਥੇ ਵੀ ਕਿਤੇ ਆਪਾਂ ਗੱਲ ਕਰੀਏ ਕੁਝ ਖੇਤਰਾਂ ਵਿੱਚ ਜਿਹੜੇ ਹਲਚਲਾਂ ਹੋ ਸਕਦੀ, ਜਿਹੜੀ ਕਿਤੇ ਕਿਤੇ ਜਿਹੜੇ ਮੀਂਹ ਦੇ ਛਰਾਟੇ ਇੱਥੇ ਵੀ ਜਿਹੜਾ ਬੂੰਦਾਬਾਂਦੀ ਜਾਂ ਕਿਸੇ ਇੱਕ ਦੋ ਭਾਗਾਂ ਵਿੱਚ ਹਲਕੇ ਜਾਂ ਇੱਕ ਦੋ ਖੇਤਰਾਂ ਵਿੱਚ ਦਰਮਿਆਨੇ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ। ਕੁਝ ਖੇਤਰਾਂ ਵਿੱਚ ਹਲਕੀ ਸੰਘਣੀ ਤੇ ਬੱਦਲਵਾਈ ਜ਼ਰੂਰ ਪਹੁੰਚ ਸਕਦੀ ਹੈ। ਤਾਂ ਬਾਕੀ ਜਿਹੜੇ ਮੈਂ ਪਹਿਲਾਂ ਜ਼ਿਲ੍ਹੇ ਬੋਲੇ ਨੇ ਤੁਹਾਨੂੰ, ਉਸ ਵਿੱਚ ਜਿਹੜੀ ਕਾਫੀ ਸੰਭਾਵਨਾ ਰਹੇਗੀ, ਯਾਨੀ ਕਿ ਉੱਥੇ ਪੂਰੇ ਆਪਾਂ ਗੱਲ ਕਰੀਏ ਪੂਰੇ ਸੌ ਪਰਸੈਂਟ ਖੇਤਰਾਂ ਵਿੱਚ ਚਾਂਸ ਨਹੀਂ ਰਹਿਣਗੇ। ਕੁਛ ਆਪਾਂ ਗੱਲ ਕਰੀਏ ਤੀਹ ਤੋਂ ਪੈਂਤੀ, ਚਾਲੀ, ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ ਜਿਹੜੇ ਮੈਂ ਜ਼ਿਲ੍ਹੇ ਪਹਿਲੇ ਨੰਬਰ ਤੇ ਬੋਲੇ ਨੇ। ਤਾਂ ਉੱਥੇ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਵਿੱਚ ਜਿਹੜੇ ਆਪਾਂ ਗੱਲ ਕਰੀਏ ਤਗੜੇ ਜਿਹੜੇ ਮੀਂਹ ਦੇ ਕੁਝ ਸਮੇਂ ਲਈ ਜਿਹੜੇ ਸਪੈਲ ਲੱਗ ਸਕਦੇ ਨੇ। ਤਾਂ ਕੁਛ ਇੱਕ ਦੋ ਭਾਗਾਂ ਵਿੱਚ ਹੋ ਸਕਦਾ ਕਿ ਨਿੱਕੀ ਮੋਟੀ ਜਾਂ ਇੱਕ ਦੋ ਭਾਗਾਂ ਵਿੱਚ ਥੋੜ੍ਹੀ ਜਿਹੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ, ਜ਼ਿਆਦਾ ਪੋਸੀਬਿਲਿਟੀ ਨਹੀਂ ਬਣਦੀ ਦਿਖਾਈ ਦੇ ਰਹੀ। ਕੁਛ ਇੱਕ ਦੋ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਜਿਹੜੇ ਮੈਂ ਜ਼ਿਲ੍ਹੇ ਪਹਿਲਾਂ ਬੋਲੇ ਨੇ ਤੇ ਇੱਥੇ ਸੰਭਾਵਨਾ ਕਾਫੀ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਜਿਹੜਾ ਪੱਛਮੀ ਸਿਸਟਮ ਜਿਹੜਾ ਪਹਾੜਾਂ ਤੇ ਉਚੇਰੇ ਇਲਾਕੇ ਗਏ ਨੇ, ਹਿਮਾਚਲ ਦੇ ਹੋ ਗਏ ਜਾਂ ਜੰਮੂ ਕਸ਼ਮੀਰ, ਲਦਾਖ ਹੋ, ਗਿਲਗਿਟ ਹੋ ਗਿਆ, ਉੱਤਰਾਖੰਡ ਦੇ ਇਲਾਕੇ ਜਿਹੜੇ ਉਚੇਰੇ ਇਲਾਕੇ ਨੇ, ਤੇ ਇੱਥੇ ਕਾਫੀ ਜਿਹੜੀ ਤਗੜੀ ਆਪਾਂ ਗੱਲ ਕਰੀਏ ਕੁਝ ਇਲਾਕੇ ਬਰਫ਼ਬਾਰੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਪੰਜ ਤੇ ਛੇ ਨੂੰ ਜਿਹੜਾ ਪੂਰਾ ਚੱਲੇਗਾ, ਜਦੋਂ ਵੀ ਕੋਈ ਪੱਛਮੀ ਸਿਸਟਮ ਆਉਂਦਾ ਤਾਂ ਪੁਰੇ ਦੀ ਇਸ ਨੂੰ ਜਿਹੜੀ ਸਪੋਰਟ ਮਿਲਦੀ ਨਹੀਂ, ਜਿੰਨਾ ਹੀ ਪੁਰਾ ਤੇਜ਼ ਹੁੰਦਾ ਪੁਰੇ ਦੀ ਇਸ ਤੇ ਸਪੋਰਟ ਦੇ ਅਕੋਰਡਿੰਗ ਜਿਹੜਾ ਕਿ ਸਿਸਟਮ ਲੱਗਦਾ ਹੁੰਦਾ। ਜੇਕਰ ਪੁਰੇ ਦੀ ਕਾਫੀ ਇਸ ਨੂੰ ਸਪੋਰਟ ਮਿਲਦੀ ਤਾਂ ਕਾਫੀ ਤਗੜਾ ਸਿਸਟਮ ਬਣ ਸਕਦਾ। ਤਾਂ ਫਿਲਹਾਲ ਇਹ ਜਿਹੜਾ ਸਿਸਟਮ ਹੈ ਇਹ ਨਾ ਜ਼ਿਆਦਾ ਤਗੜਾ ਤੇ ਨਾ ਜ਼ਿਆਦਾ ਘੱਟ, ਠੀਕ ਠਾਕ, ਯਾਨੀ ਕਿ ਹਲਕੇ ਦਾ ਲੈਵਲ ਦਾ, ਯਾਨੀ ਕਿ ਹਲਕਾ ਦਰਮਿਆਨੇ ਲੈਵਲ ਦਾ ਜਿਹੜਾ ਸਿਸਟਮ ਹੈ, ਜਿਸ ਕਰਕੇ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਜਿਹੜਾ ਹਲਕੇ ਦਰਮਿਆਨੇ, ਯਾਨੀ ਕਿ ਪਹਿਲਾ ਜ਼ਿਲ੍ਹੇ ਮੈਂ ਜਿਹੜੇ ਬੋਲੇ ਨੇ ਉਸ ਵਿੱਚ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਪੂਰੇ ਪੰਜਾਬ ਵਿੱਚ ਜਾਂ ਪੂਰੇ ਹਰਿਆਣਾ ਰਾਜਸਥਾਨ ਦੇ ਖੇਤਰਾਂ ਵਿੱਚ ਇਸ ਦਾ ਕੋਈ ਪੋਸੀਬਿਲਿਟੀ ਨਹੀਂ ਬਣਦੀ ਦਿਖਾਈ ਦੇ ਰਹੀ। ਕੁਛ ਆਪਾਂ ਗੱਲ ਕਰੀਏ ਤੀਹ ਤੋਂ ਪੈਂਤੀ ਪਰਸੈਂਟ ਜਾਂ ਚਾਲੀ ਤੋਂ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰਾਂ ਵਿੱਚ। ਤੇ ਹੋ ਸਕਦਾ ਕੁਛ ਇੱਕਾ ਦੁੱਕਾ ਭਾਗ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਦੇ ਕਿਤੇ ਕਿਤੇ ਜਿਹੜੀ ਬੱਦਲਵਾਈ ਪਹੁੰਚ ਸਕਦੀ, ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਵੇਖਣ ਨੂੰ ਮਿਲ ਸਕਦੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਇਸ ਟੈਂਪਰੇਚਰ ਦੀ ਗੱਲ ਕਰੀਏ, ਜਿਹੜੇ ਸਿਸਟਮ ਲੱਗਣ ਦੇ ਨਾਲ ਜਿਹੜਾ ਪੱਛਮੀ ਸਿਸਟਮ ਪਹੁੰਚੇਗਾ, ਪੁਰੇ ਦੀ ਸਪੋਰਟ ਮਿਲੇਗੀ, ਤਾਂ ਜਿਸ ਕਰਕੇ ਜਿਹੜੇ ਟੈਂਪਰੇਚਰ ਹੋਣਗੇ ਦਿਨ ਤੇ ਰਾਤ ਦੇ ਥੋੜ੍ਹੇ ਜਿਹੇ ਟੈਂਪਰੇਚਰ ਉਤਾ ਚੜ੍ਹਨਗੇ, ਜਿਸ ਕਰਕੇ ਹਲਕੀ ਜਿਹੜੀ ਸਰਦੀ ਤੋਂ ਰਾਹਤ ਮਿਲ ਸਕਦੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਵਾਸੀਆਂ ਨੂੰ, ਜਿਹੜੇ ਥੋੜ੍ਹੇ ਜਿਹੇ ਆਪਾਂ ਗੱਲ ਕਰੀਏ ਸਰਦੀ ਤੋਂ ਰਾਹਤ ਮਿਲਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਜੇਕਰ ਤੁਸੀਂ ਆਪਣੇ ਜ਼ਿਲ੍ਹੇ ਦਾ, ਇਲਾਕੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ, ਆਪਣੇ ਇਲਾਕੇ ਦਾ ਕਮੈਂਟ ਕਰਕੇ ਜ਼ਰੂਰ ਪੁੱਛ ਲਿਆ ਕਰੋ, ਜੋ ਵੀ ਆਪਾਂ ਨੂੰ ਪਤਾ ਹੁੰਦਾ ਠੀਕ ਆ, ਆਪਾਂ ਰਿਪਲਾਈ ਜ਼ਰੂਰ ਦੇ ਦਿਆ ਕਰਾਂਗੇ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।